ਪੰਜਾਬ ਦੇ ਅੰਦਰ ਜਿਹੜੇ ਹਾਈਵੇ ਨੇ, ਖਾਸ ਕਰਕੇ ਜਿਹੜੇ ਸਟੇਟ ਹਾਈਵੇ ਨੇ ਜਾਂ ਦੂਜੇ ਵੀ ਹੋਣਗੇ, ਉਹਨਾਂ ਹਾਈਵੇਜ਼ ਦੇ ਆਲੇ ਦੁਆਲੇ ਆਮ ਤੌਰ 'ਤੇ ਤੁਸੀਂ ਪਲਾਂਟੇਸ਼ਨ ਦੇਖਦੇ ਹੋ। ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਅਸੀਂ ਲਾਉਂਦੇ ਹਾਂ, ਉਹਨਾਂ ਦਾ ਰੱਖ ਰਖਾਵ ਕਰਦੇ ਹਾਂ, ਜਿਹਦੇ ਵਿੱਚ ਕਮਰਸ਼ੀਅਲ ਬੂਟੇ ਵੀ ਹੁੰਦੇ ਆ ਅਤੇ ਕੁਦਰਤ ਦਾ ਸਮਤੋਲ ਰੱਖਣ ਦੇ ਲਈ ਅਸੀਂ ਫਲਦਾਰ ਬੂਟੇ ਵੀ ਲਾਉਂਦੇ ਹਾਂ, ਕਿਉਂਕਿ ਸਾਡੇ ਪੰਛੀ, ਸਾਡੇ ਪਖੂ ਪਖੇਰੂ ਜਿਹੜੇ ਆ ਉਹ ਆਪਣਾ ਪੇਟ ਪਾਲ ਸਕਣ। ਸੋ ਜਿੱਥੇ ਕਮਰਸ਼ੀਅਲ ਬੂਟੇ ਲਾਉਂਦੇ ਹਾਂ, ਫਲਦਾਰ ਬੂਟੇ ਲਾਉਂਦੇ ਹਾਂ, ਅਤੇ ਉਹ ਤੁਹਾਨੂੰ ਆਮ ਤੌਰ 'ਤੇ ਪੰਜਾਬ ਦੇ ਹਾਈਵੇ ਦੇ ਆਲੇ ਦੁਆਲੇ ਦਿਸਦੇ ਵੀ ਆ। ਇੱਕ ਅਸੀਂ ਨਿਵੇਕਲੀ ਪਹਿਲ ਕਦਮੀ ਕਰਨ ਲਈ ਜਾ ਰਹੇ ਹਾਂ, ਉਹ ਇਹ ਆ ਕਿ ਪੰਜਾਬ ਦੇ ਜਿਹੜੇ ਹਾਈਵੇ ਨੇ, ਖਾਸ ਕਰਕੇ ਜ਼ਿਆਦਾਤਰ ਪੇਂਡੂ ਏਰੀਏ ਦੇ ਵਿੱਚੋਂ ਗੁਜ਼ਰਦੇ ਆ, ਸੋ ਇਹਨਾਂ ਹਾਈਵੇ ਦੇ ਦੋਵੇਂ ਪਾਸੇ ਅਸੀਂ ਫੁੱਲਦਾਰ ਬੂਟੇ ਲਾਉਣ ਦਾ ਇੱਕ ਪ੍ਰੋਜੈਕਟ ਸ਼ੁਰੂ ਕਰਨ ਲਈ ਜਾ ਰਹੇ ਹਾਂ। ਪਹਿਲੀ ਕੜੀ ਵਜੋਂ ਅਸੀਂ ਪੰਜ ਸੌ ਮੀਟਰ, ਉਦਾਹਰਨ ਦੇ ਤੌਰ 'ਤੇ ਤੁਸੀਂ ਪਠਾਨਕੋਟ ਤੋਂ ਅੰਮ੍ਰਿਤਸਰ ਜਾਣਾ ਅਤੇ ਇਸ ਹਾਈਵੇ ਦੇ ਉੱਤੇ ਇੱਕ ਥਾਂ ਦੇ ਉੱਤੇ ਤੁਹਾਨੂੰ ਪੰਜ ਸੌ ਮੀਟਰ ਖੱਬੇ ਪਾਸੇ ਅਤੇ ਪੰਜ ਸੌ ਮੀਟਰ ਸੱਜੇ ਪਾਸੇ ਅਲੱਗ-ਅਲੱਗ ਤਰ੍ਹਾਂ ਦੇ ਫੁੱਲਦਾਰ ਬੂਟੇ ਮਿਲਣਗੇ। ਇਹ ਸਾਡਾ ਪਾਇਲਟ ਪ੍ਰੋਜੈਕਟ ਹੋਏਗਾ। ਇਸ ਦੀ ਉਸਾਰੀ ਕਰਾਂਗੇ, ਰੁਜ਼ਗਾਰ ਮਿਲੇਗਾ ਲੋਕਾਂ ਨੂੰ ਅਤੇ ਨਾਲ ਸਾਡੇ ਹਾਈਵੇ ਦੀ ਜਿਹੜੀ ਸੁੰਦਰਤਾ ਹੈ ਉਹ ਵੀ ਵਿਖਰੇਗੀ।